Punjab ਦੀ ਮਾਂ ਖੇਡ ਕਬੱਡੀ ਨੂੰ ਅੰਤਰਰਾਸ਼ਟਰੀ ਪੱਧਰ ਤੇ ਦੁਨੀਆ ਭਰ ਦੇ ਵਿੱਚ ਵੱਖਰੀ ਪਹਿਚਾਣ ਦਿਵਾਉਣ ਵਾਲੇ ਕਬੱਡੀ ਦੇ ਮੱਕੇ ਵਜੋਂ ਜਾਣੇ ਜਾਂਦੇ ਮਾਲਵਾ ਕਾਲਜ ਬੌਂਦਲੀ ਦੇ ਖੇਡ ਸਟੇਡੀਅਮ ਦੇ ਵਿੱਚ ਅੱਜ ਆਖਰੀ ਦਿਨ ਡਾਕਟਰ ਅਮਰ ਸਿੰਘ ਐਮਪੀ ਅਤੇ ਰਾਣਾ ਗੁਰਜੀਤ ਸਿੰਘ ਐਮਪੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਪੰਜਾਬ ਦੀ ਮਾਂ ਖੇਡ ਕਬੱਡੀ ਨੂੰ ਅੰਤਰਰਾਸ਼ਟਰੀ ਪੱਧਰ ਤੇ ਦੁਨੀਆ ਭਰ ਦੇ ਵਿੱਚ ਵੱਖਰੀ ਪਹਿਚਾਣ ਦਿਵਾਉਣ ਵਾਲੇ ਕਬੱਡੀ ਦੇ ਮੱਕੇ ਵਜੋਂ ਜਾਣੇ ਜਾਂਦੇ ਮਾਲਵਾ ਕਾਲਜ ਬੌਂਦਲੀ ਦੇ ਖੇਡ ਸਟੇਡੀਅਮ ਦੇ ਵਿੱਚ ਸੋਮਵਾਰ ਨੂੰ ਕਬੱਡੀ ਆਲ ਓਪਨ ਦੇ ਕਬੱਡੀ ਕੱਪ ਦੇ ਫਾਈਨਲ ਮੁਕਾਬਲੇ ਦੇ ਲਈ ਵਿਸ਼ਵ ਪੱਧਰ ਦੀਆਂ ਅੱਠ ਟੀਮਾਂ ਵਿਚਾਲੇ ਜ਼ਬਰਦਸਤ ਮੁਕਾਬਲੇ ਹੋਏ ਨੇ। Malwa Sports and Welfare Club Samrala ਪ੍ਰਵਾਸੀ ਭਾਰਤੀਆਂ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕਰਵਾਏ ਗਏ ਅ, ਸਵਰਗਵਾਸੀ ਜਸਦੇਵ ਸਿੰਘ ਗੋਲਾ ਯੂ ਐਸ ਏ ਦੀ ਯਾਦ ਨੂੰ ਸਮਰਪਿਤ ਇਸ ਤਿੰਨ ਰੋਜ਼ਾ ਖੇਡ ਮੇਲੇ ਦੇ ਵਿੱਚ ਅਨੇਕਾਂ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀਆਂ ਦੇ ਵੱਲੋਂ ਭਾਗ ਲਿਆ ਗਿਆ। ਖੇਡ ਮੇਲੇ ਦੇ ਪ੍ਰਬੰਧਕਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਬੱਡੀ ਇੱਕ ਓਪਨ ਦੇ ਇਕਵੰਜਾ ਹਜ਼ਾਰ ਰੁਪਏ ਦੇ ਪਹਿਲੇ ਅਤੇ ਇਕਤਾਲੀ ਹਜ਼ਾਰ ਦੇ ਦੂਜੇ ਨਗਦ ਇਨਾਮ ਦੇ ਲਈ ਚੋਟੀ ਦੀਆਂ ਟੀਮਾਂ ਵਿਚਾਲੇ ਫਸਵੇਂ ਤੇ ਰੋਚਕ ਮੁਕਾਬਲੇ ਹੋਏ ਨੇ। ਪੈਂਹਠ ਕਿਲੋ ਭਾਰ ਵਰਗ ਵਿੱਚ ਕੋਠਾਲਾ ਬੇਟ ਦੀ ਕਬੱਡੀ ਟੀਮ ਨੇ ਤੀਹ ਅੰਕ ਪ੍ਰਾਪਤ ਕਰਕੇ ਮੁਕਾਬਲੇ ਦੇ ਵਿੱਚ ਨਿੱਤਰੀ ਤੇ ਜਰਗੜੀ ਟੀਮ ਨੂੰ ਇੱਕ ਅੰਕ ਦੇ ਫਰਕ ਦੇ ਨਾਲ ਮੈਦਾਨ ਦੇ ਵਿੱਚ ਚਿੱਤ ਕਰ ਦਿੱਤਾ।
ਸਪੋਰਟਸ ਐਂਡ ਵੈਲਫੇਅਰ ਕਲੱਬ ਜਿਹੜਾ ਸਮਰਾਲੇ ਦਾ, ਉਹ ਜਸਦੇਵ ਗੋਲਾ ਜੀ ਉਹਨਾਂ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਾਉਂਦੇ ਆ ਔਰ ਬੜਾ ਅੱਛਾ ਟੂਰਨਾਮੈਂਟ ਸੀ, ਭਰਵਾਂ ਸਾਰਾ ਮਾਹੌਲ ਸੀ ਔਰ ਕਬੱਡੀ ਦੀਆਂ ਅੱਛੀਆਂ ਅੱਛੀਆਂ ਟੀਮਾਂ, ਨੌਜਵਾਨਾਂ ਨੂੰ ਮੌਕਾ ਦਿੱਤਾ ਕਿ ਉਹ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਸਕਣ ਔਰ ਸਹਿਯੋਗ ਸਾਰੇ ਇਲਾਕੇ ਦਾ। ਮੈਂ ਵਧਾਈ ਦਿੰਦਾ ਇਹਨਾਂ ਨੂੰ। ਇਹ ਉਪਰਾਲਾ, ਇਹ ਭਾਵੇਂ ਵਿਦੇਸ਼ 'ਚ ਵੱਖਰੇ ਵੱਖਰੇ ਮੁਲਕਾਂ 'ਚ ਬੈਠੇ ਆ, ਲੇਕਿਨ ਰੂਹ ਇਹਨਾਂ ਦੀ ਜਿਹੜੀ ਆ ਆਪਣੇ ਪੰਜਾਬ 'ਚ ਹੈ। ਇਸ ਲਈ ਹਰ ਸਾਲ ਆਉਂਦੇ, ਟੂਰਨਾਮੈਂਟ ਕਰਾਉਂਦੇ ਆ। ਇੱਥੇ ਤਾਈਂ ਕਿ ਜਿਹੜੇ ਕੰਮ ਸਰਕਾਰ ਨੇ ਕਰਨੇ ਹੁੰਦੇ ਆ, ਉਹ ਵੀ ਸਾਡੇ ਐਨ ਆਰ ਆਈ ਵੀਰ ਯੋਗਦਾਨ ਪਾਉਂਦੇ ਪਿੰਡਾਂ ਦੇ ਵਿੱਚ, ਡਿਵੈਲਪਮੈਂਟ ਦੇ ਵਿੱਚ, ਪੜ੍ਹਾਈ ਦੇ ਖੇਤਰ 'ਚ ਵੀ। ਸੋ ਇਹਨਾਂ ਦਾ ਦੇਣਾ ਆਪਾਂ ਨਹੀਂ ਦੇ ਸਕਦੇ। ਔਰ ਜਿੱਥੇ ਇਹ ਸਾਡੇ ਲਈ ਕਰਦੇ ਆ, ਗੱਲ ਆ ਧਰਤੀ ਮਾਂ ਇਹਨਾਂ ਦੀ ਪੰਜਾਬ ਹੈ। ਇੱਕ ਦੋ ਮਾਤਾਵਾਂ ਨੇ, ਇੱਕ ਧਰਤੀ ਤੇ ਇੱਕ ਮਾਤਾ। ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਸ ਲਈ ਮੈਂ ਅੱਜ ਕੁਝ ਸ਼ਿਰਕਤ ਕਰਨ ਲਈ ਆਇਆ ਸੀ।
ਨਹੀਂ, ਬਹੁਤ ਅੱਛਾ ਲੱਗ ਰਿਹਾ ਜੀ। ਇਹ ਮਾਲਵੇ ਦਾ ਸਭ ਤੋਂ ਵੱਡਾ ਖੇਡ ਮੇਲਾ ਵਾ, ਟੂਰਨਾਮੈਂਟ ਆ, ਐਨ ਆਰ ਆਈ ਭਰਾ ਮਿਲ ਕੇ ਕਰਾਉਂਦੇ ਆ ਸਾਰੇ ਲੋਕ, ਤੇ ਮੈਂ ਤਾਂ ਵਧਾਈ ਦੇਣਾ ਚਾਹੁੰਦਾ। ਬਹੁਤ ਵਧੀਆ ਗੇਮ ਚੱਲ ਰਹੀ ਆ ਕਿ ਸਪੋਰਟਸ ਨੂੰ ਜਿਹੜਾ ਅੱਗੇ ਵਧਾਉਣ ਦਾ ਕੰਮ ਕਰ ਰਹੇ ਆ, ਨੌਜਵਾਨਾਂ ਨੂੰ ਗਰਾਊਂਡ 'ਚ ਲਿਆਉਣ ਦਾ ਕੰਮ ਕਰਦੇ ਆ। ਮੈਂ ਸਮਝਦਾ ਇਹ ਬਹੁਤ ਵੱਡੀ ਸਮਾਜ ਸੇਵਾ, ਮੈਂ ਇਹਨੂੰ ਐਪਰੀਸ਼ੀਏਟ ਕਰਦਾ ਔਰ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰੇ ਐਨ ਆਰ I ਦਾ, ਕਿ ਬਹੁਤ ਵਧੀਆ ਸਮਾਜਿਕ ਯੋਗਦਾਨ ਇਹ ਦੇ ਰਹੇ ਨੇ ਔਰ ਇਸੇ ਤਰ੍ਹਾਂ ਹੀ ਨੌਜਵਾਨ ਪੀੜ੍ਹੀ ਨੂੰ ਇਹ ਠੀਕ ਸੇਧ ਦਿੰਦੇ ਰਹਿਣ ਤਾਂ ਜੋ ਨਸ਼ਿਆਂ ਤੋਂ, ਹੋਰ ਮਾੜੇ ਕੰਮਾਂ ਤੋਂ ਬਚਣ ਔਰ ਠੀਕ ਸਮਾਜ ਦਾ ਤਰੱਕੀ ਲਈ ਯੋਗਦਾਨ ਪਾਉਣ।